ਪਿਆਰਿਓ, ਇੱਕ ਜਵਾਨ ਸੀ। ਉਹ ਆਮ ਜਵਾਨ ਨਹੀਂ ਸੀ, ਉਹ ਬਹੁਤ ਹੀ ਫੁਰਤੀਲਾ ਜਵਾਨ ਸੀ। ਉਹਨੇ ਜਿਹੜੀ ਜਗ੍ਹਾ ਤੇ ਜਨਮ ਲਿਆ ਉਸ ਤੋਂ ਲਗਭਗ 1000 ਕਿਲੋਮੀਟਰ ਦੀ ਯਾਤਰਾ ਕਰਕੇ ਜਾ ਕੇ ਵਧੀਆ ਸਿੱਖਿਆ ਪ੍ਰਾਪਤ ਕਰਨੀ ਹੈ ਅਤੇ ਜਾ ਕੇ ਉੱਚੇ ਅਹੁਦੇ ਤੇ ਪਹੁੰਚਣਾ ਹੈ। ਉਹ ਚੰਗੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਲਗਭਗ 31 ਦਿਨ ਦੀ ਯਾਤਰਾ ਕੀਤੀ। 31 ਦਿਨ ਦੀ ਯਾਤਰਾ ਕਰਕੇ ਜਾ ਕੇ ਉਹ ਸ਼ਹਿਰ 'ਚ ਪੜ੍ਹਾਈ ਕੀਤੀ। ਉਹਨੇ ਜਿਸ ਸ਼ਹਿਰ 'ਚ ਪੜ੍ਹਾਈ ਕੀਤੀ, ਉਹਦੇ ਵਿਸ਼ਵਾਸ ਵਿੱਚ ਜਾਂ ਉਸਦੇ ਸਿੱਖਿਆ ਦੇ ਖੇਤਰ ਦੇ ਬਾਰੇ ਜੇ ਕੋਈ ਸਵਾਲ ਪੁੱਛੇ ਤਾਂ ਉਹ ਸਵਾਲਾਂ ਦਾ ਉੱਤਰ ਮਿੰਟਾਂ 'ਚ ਦਿੰਦਾ ਸੀ। ਉਹ ਇੰਨਾ ਜ਼ਿਆਦਾ ਸਮਝਦਾਰ ਸੀ। ਉਸੇ ਤਰ੍ਹਾਂ ਉਸ ਇਲਾਕੇ 'ਚ ਕੁਝ ਲੋਕ ਮਸੀਹ ਦੀ ਆਰਾਧਨਾ ਕਰ ਰਹੇ ਸੀ ਤਾਂ ਇਸ ਨੇ ਵੇਖਿਆ, ਪਤਾ ਨਹੀਂ ਕਿਉਂ ਉਸ ਜਵਾਨ ਦੀ ਮਸੀਹਾਂ ਦੇ ਨਾਲ ਬਣਦੀ ਨਹੀਂ ਸੀ। ਇਸ ਗੱਲ ਤੇ ਤੁਸੀਂ ਕਦੇ ਗੌਰ ਕੀਤਾ ਹੈ, ਕੁਝ ਲੋਕ ਮਸੀਹਾਂ ਦੇ ਨਾਲ ਵੈਰ ਕਿਉਂ ਰੱਖਦੇ ਆ? ਮਸੀਹਤ ਦੀ ਨਿੰਦਾ ਕਰਦੇ ਆ, ਮਸੀਹ ਦਾ ਵਿਰੋਧ ਕਰਦੇ ਆ। ਜੇ ਕਾਰਨ ਕੁਝ ਲੱਭੀਏ ਤਾਂ ਕੋਈ ਵੀ ਕਾਰਨ ਨਹੀਂ ਆ। ਤੁਸੀਂ ਮਸੀਹ ਦਾ ਕਿਉਂ ਵਿਰੋਧ ਕਰ ਰਹੇ ਹੋ? ਪੁੱਛਣ ਤੇ ਕੋਈ ਵਜ੍ਹਾ ਨਹੀਂ ਦੱਸਦੇ। ਪਤਾ ਨਹੀਂ ਕਿਉਂ ਇਹ ਜਵਾਨ ਲੜਕਾ ਉੱਥੇ ਰਹਿਣ ਵਾਲੇ ਮਸੀਹਾਂ ਦੇ ਨਾਲ ਵਾਦ ਵਿਵਾਦ ਕਰਦਾ ਸੀ, ਉਹਨਾਂ ਨਾਲ ਬਹਿਸ ਕਰਦਾ ਸੀ, ਝਗੜਦਾ ਸੀ, ਮਾਰ ਵੀ ਦਿੰਦਾ ਸੀ ਬੇਰਹਿਮੀ ਦੇ ਨਾਲ। ਮਾਰਨ ਲਈ ਪਿੱਛੇ ਨਹੀਂ ਹਟਦਾ ਸੀ, ਕਤਲ ਕਰਨ ਦੇ ਲਈ ਵੀ ਪਿੱਛੇ ਨਹੀਂ ਹਟਦਾ ਸੀ। ਇੰਨਾ ਹੀ ਨਹੀਂ, ਜੇ ਕੋਈ ਨਹੀਂ ਹੁੰਦਾ ਸੀ ਮਾਰ ਵੀ ਦਿੰਦਾ ਸੀ। ਬਹੁਤ ਹੀ ਭਿਆਨਕ ਦੁਸ਼ਟਤਾ ਦਾ ਵਿਵਹਾਰ ਕਰ ਰਿਹਾ ਸੀ। ਉਸ ਨੂੰ ਵੇਖਣ ਤੇ ਉੱਥੋਂ ਦੇ ਮਸੀਹਾਂ ਨੂੰ ਬੜਾ ਡਰ ਲੱਗਦਾ ਸੀ। ਅਸੀਂ ਇਹਦੀਆਂ ਨਿਗਾਹਾਂ 'ਚ ਬਿਲਕੁਲ ਵੀ ਨਹੀਂ ਆਉਣਾ, ਬਚ ਕੇ ਲੰਘਦੇ ਸੀ। ਆਦਮੀ ਹੋਵੇ ਜਾਂ ਔਰਤ ਹੋਵੇ, ਖਾਸ ਕਰਕੇ ਸੇਵਕ ਨਿਗਾਹਾਂ 'ਚ ਨਹੀਂ ਆਉਂਦੇ ਸੀ। ਦੁਸ਼ਟਤਾ ਦਾ ਵਿਵਹਾਰ ਕਰਦਾ ਸੀ। ਇਸ ਤਰ੍ਹਾਂ ਜਦ ਮਸੀਹਾਂ ਨੂੰ ਸਤਾ ਰਿਹਾ ਸੀ, ਪਰੇਸ਼ਾਨ ਕਰ ਰਿਹਾ ਸੀ, ਐਸੇ ਭਿਆਨਕ ਸਮੇਂ ਦੇ ਵਿੱਚ ਜ਼ਰੂਰ ਉਹਨਾਂ ਨੇ ਪ੍ਰਾਰਥਨਾ ਕੀਤੀ ਹੋਏਗੀ, ਪ੍ਰਭੂ ਇਹ ਸਾਨੂੰ ਬੜਾ ਸਤਾ ਰਿਹਾ ਹੈ, ਦੁੱਖ ਦੇ ਰਿਹਾ ਹੈ, ਬਿਨਾਂ ਵਜ੍ਹਾ ਤੋਂ ਸਾਡੇ ਉੱਪਰ ਇਹ ਹਮਲਾ ਕਰ ਰਿਹਾ ਹੈ, ਜੇਲ੍ਹ 'ਚ ਪਾ ਰਿਹਾ ਹੈ। ਇਸ ਦੁਸ਼ਟ ਵਿੱਚ ਜੇ ਬਦਲਾਵ ਆ ਜਾਵੇ ਤਾਂ ਅਸੀਂ ਸ਼ਾਂਤੀ ਨਾਲ ਰਹਿ ਸਕਾਂਗੇ। ਇਸ ਤਰ੍ਹਾਂ ਉੱਥੋਂ ਦੇ ਮਸੀਹਾਂ ਨੇ ਜ਼ਰੂਰ ਪ੍ਰਾਰਥਨਾ ਕੀਤੀ ਹੋਵੇਗੀ। ਜਦ ਬੜੀ ਬੁਰੀ ਤਰੀਕੇ ਨਾਲ ਮਸੀਹਾਂ ਨੂੰ ਸਤਾ ਰਿਹਾ ਸੀ ਤਾਂ ਉਹਨਾਂ ਦੀ ਪ੍ਰਾਰਥਨਾ ਸੁਣੀ ਗਈ। ਅਦਭੁਤ ਤਰੀਕੇ ਨਾਲ ਦੁਸ਼ਟਤਾ ਦਾ ਵਿਵਹਾਰ ਕਰਨ ਵਾਲਾ ਇਹ ਜਵਾਨ ਇੱਕ ਦਿਨ ਬਦਲ ਗਿਆ। ਉਹ ਇੰਨਾ ਬਦਲ ਗਿਆ ਕਿ ਉਹ ਆਪ ਹੀ ਮਸੀਹ ਦਾ ਪ੍ਰਚਾਰ ਕਰਨ ਲੱਗਾ। ਅਜੀਬ ਗੱਲ ਇਹ ਹੈ ਕਿ ਉਹਦੇ ਜੀਵਨ 'ਚ ਬਦਲਾਵ ਆਉਣ ਤੋਂ ਬਾਅਦ ਮਸੀਹ ਲੋਕ ਵੀ ਇਸ ਗੱਲ ਤੋਂ ਵਿਸ਼ਵਾਸ ਕਰਨ ਤੋਂ ਡਰਦੇ ਸੀ ਕਿ ਇਹ ਬਦਲ ਗਿਆ ਹੈ। ਸਾਨੂੰ ਫੜਨ ਦੇ ਲਈ, ਸਾਨੂੰ ਬੰਨ੍ਹਣ ਦੇ ਲਈ, ਪਤਾ ਨਹੀਂ ਕਿਤੇ ਸਾਡੇ ਭੇਤ ਨੂੰ ਪਤਾ ਕਰਨ ਦੇ ਲਈ ਕਿਤੇ ਬਦਲਣ ਦਾ ਨਾਟਕ ਤਾਂ ਨਹੀਂ ਕਰ ਰਿਹਾ। ਇਹ ਕਿਸ ਤਰ੍ਹਾਂ ਬਦਲ ਸਕਦਾ ਹੈ? ਉਹ ਕਿਵੇਂ ਬਦਲ ਸਕਦਾ ਹੈ? ਵਿਸ਼ਵਾਸ ਨਾ ਕਰਿਓ, ਭਰੋਸਾ ਨਾ ਕਰਿਓ। ਉੱਥੋਂ ਦੇ ਸਾਰੇ ਸੇਵਕਾਂ ਨੇ ਮਿਲ ਕੇ ਇੱਕ ਮੀਟਿੰਗ ਕੀਤੀ। ਕੀ ਤੁਸੀਂ ਸੱਚਮੁੱਚ ਸਮਝਦੇ ਹੋ ਕਿ ਉਸ ਦਾ ਮਨ ਬਦਲ ਚੁੱਕਿਆ ਹੈ? ਇਹ ਝੂਠੀ ਗੱਲ ਹੈ। ਉਹਦੇ 'ਚ ਬਦਲਾਵ ਆ ਰਿਹਾ ਹੈ। ਤੁਹਾਨੂੰ ਲੱਗ ਰਿਹਾ ਹੈ ਇਹ ਸੱਚ ਨਹੀਂ ਆ। ਪਤਾ ਨਹੀਂ ਬਦਲਿਆ ਵੀ ਕਿ ਨਹੀਂ ਬਦਲਿਆ ਹੈ। ਲੱਗ ਰਿਹਾ ਹੈ ਭੇਸ ਬਦਲ ਕੇ ਸਾਡੇ ਵਿੱਚ ਵੜ ਕੇ ਅਸੀਂ ਕੀ ਗੱਲਬਾਤ ਕਰ ਰਹੇ ਹਾਂ, ਸਭ ਸੁਣ ਕੇ ਇੱਕਦਮ ਤੋਂ ਸਾਡੇ ਤੇ ਹਮਲਾ ਕਰ ਦੇਵੇਗਾ। ਇਸ ਲਈ ਉਸ ਨੂੰ ਬਿਲਕੁਲ ਵੀ ਕੋਲ ਆਉਣ ਨਾ ਦਿਓ। ਇਸ ਤਰ੍ਹਾਂ ਉੱਥੋਂ ਦੇ ਸਾਰੇ ਸੇਵਕਾਂ ਨੇ ਫੈਸਲਾ ਕਰ ਲਿਆ। ਉਹਨੇ ਮਸੀਹਾਂ ਨੂੰ ਮਿਲਣਾ ਹੈ ਸੋਚਿਆ, ਪਰ ਮਸੀਹ ਆਉਣ ਨਹੀਂ ਦੇ ਰਹੇ। ਮਸੀਹ ਸੇਵਕਾਂ ਦੇ ਕੋਲ ਜਾ ਕੇ, ਸੁਣੋ, ਮੇਰੇ 'ਚ ਬਦਲਾਵ ਆ ਗਿਆ ਹੈ, ਇਹ ਕਹਿ ਕੇ ਮੈਂ ਨਾਟਕ ਨਹੀਂ ਕਰ ਰਿਹਾ, ਮੇਰੇ ਤੇ ਵਿਸ਼ਵਾਸ ਕਰੋ। ਇਸ ਤਰ੍ਹਾਂ ਕਹਿਣ ਤੇ ਸੇਵਕਾਂ ਨੇ ਵੀ ਵਿਸ਼ਵਾਸ ਨਾ ਕੀਤਾ। ਠੀਕ ਹੈ, ਮਸੀਹਾਂ ਨੂੰ ਛੱਡ ਦਿੰਦੇ ਆ, ਸੇਵਕਾਂ ਨੂੰ ਛੱਡ ਦਿੰਦੇ ਆ, ਅਤੇ ਜੋ ਨਾਸ਼ ਹੋਣ ਵਾਲੇ ਕਈ ਲੋਕ ਆ ਅਤੇ ਮੇਰੇ ਵਰਗੇ ਆ ਜਿਹੜੇ ਮੇਰੇ ਧਰਮ ਦੇ ਨਾਲ ਸੰਬੰਧਿਤ ਆ, ਮੈਂ ਉਹਨਾਂ ਨੂੰ ਹੀ ਸੁਸਮਾਚਾਰ ਸੁਣਾਵਾਂਗਾ ਸੋਚ ਕੇ ਸੇਵਕਾਂ ਅਤੇ ਮਸੀਹਾਂ ਨੂੰ ਛੱਡ ਕੇ ਆਪਣੇ ਲੋਕਾਂ ਦੇ ਵਿਚਕਾਰ ਜਾ ਕੇ ਯੀਸ਼ੂ ਮਸੀਹ ਹੀ ਸੱਚਾ ਪਰਮੇਸ਼ਵਰ ਕਹਿ ਕੇ ਪਾਪੀ ਮਨੁੱਖ ਨੂੰ ਜਾਨ ਤੋਂ ਵੀ ਵੱਧ ਪਿਆਰ ਕੀਤਾ, ਇਸ ਗੱਲ ਤੇ ਵਿਸ਼ਵਾਸ ਕਰੋ। ਜਦ ਕਿਹਾ ਤਾਂ ਲੋਕਾਂ ਨੇ ਮਿਲ ਕੇ ਇਸ ਨੂੰ ਮਾਰਨ ਦਾ ਯਤਨ ਕੀਤਾ। ਤੁਸੀਂ ਕੀ ਕਹਿ ਰਹੇ ਹੋ? ਕੀ ਕਹਿ ਰਿਹਾ ਹੈ ਤੂੰ? ਕੱਲ ਪਰਸੋਂ ਤੱਕ ਮਸੀਹਾਂ ਦੇ ਵਿਰੋਧ 'ਚ ਖੜੇ ਹੋ ਕੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਨੂੰ ਮਾਰਿਆ ਕੁੱਟਿਆ ਅਤੇ ਪੁਲਿਸ ਸਟੇਸ਼ਨ ਲੈ ਕੇ ਆਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਜੇਲ੍ਹ 'ਚ ਸੁਟਵਾਇਆ। ਅਤੇ ਹੁਣ ਤੂੰ ਕਿਉਂ ਉਹਨਾਂ ਲੋਕਾਂ ਦੀ ਤਰ੍ਹਾਂ ਮਸੀਹ ਤੇ ਵਿਸ਼ਵਾਸ ਕਰਨ ਲੱਗ ਪਿਆ? ਆ ਕੇ ਤੂੰ ਸਾਨੂੰ ਸੁਸਮਾਚਾਰ ਸੁਣਾ ਰਿਹਾ ਹੈ। ਚੁੱਪ ਹੋ ਜਾ।
ਜੇ ਤੂੰ ਮਸੀਹ ਦੇ ਬਾਰੇ ਦੱਸੇਂਗਾ ਤਾਂ ਤੈਨੂੰ ਮਾਰ ਦਵਾਂਗੇ। ਇਸ ਤਰ੍ਹਾਂ ਉਸ ਨੂੰ ਧਮਕੀ ਮਿਲੀ, ਪਰ ਉਹ ਰੁਕ ਨਾ ਸਕਿਆ। ਇੱਕ ਪਾਸੇ ਮਸੀਹ ਲੋਕ ਉਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ ਸੀ, ਦੂਜੇ ਪਾਸੇ ਅਨਿਆ ਜਾਤੀ ਲੋਕ ਵੀ ਨਹੀਂ ਕਰ ਰਹੇ ਸੀ। ਆਪਣੇ ਲੋਕਾਂ ਨੂੰ ਯੀਸ਼ੂ ਮਸੀਹ ਦਾ ਸੁਸਮਾਚਾਰ ਸੁਣਾਉਣਾ ਹੈ ਸੋਚ ਕੇ ਜਦ ਗਿਆ, ਉਹਨਾਂ ਨੇ ਵੀ ਗ੍ਰਹਿਣ ਨਾ ਕੀਤਾ। ਲੇਕਿਨ ਫਿਰ ਵੀ ਮੇਰੇ ਜੀਵਨ 'ਚ ਜੋ ਅਦਭੁਤ ਬਦਲਾਵ ਹੋਇਆ ਹੈ, ਮੇਰੇ ਜੀਵਨ 'ਚ ਜੋ ਇਹ ਅਦਭੁਤ ਪਰਿਵਰਤਨ ਹੋਇਆ ਹੈ, ਕਈ ਲੋਕ ਜਾਣ ਸਕੇ ਇਹ ਸੋਚ ਕੇ ਆਪਣੇ ਲੋਕਾਂ ਦੇ ਕੋਲ ਜਾ ਕੇ, ਆਪਣੇ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਉਹਨਾਂ ਨੂੰ ਇਹ ਸੋਚ ਕੇ ਸੁਸਮਾਚਾਰ ਸੁਣਾਉਣ ਦੀ ਕੋਸ਼ਿਸ਼ ਕਰਨ ਤੇ ਪਿਆਰਿਓ ਉਹ ਮਾਰਨ ਦੀ ਕੋਸ਼ਿਸ਼ ਕਰਨ ਲੱਗੇ। ਸਮਝ ਗਿਆ, ਮਸੀਹਾਂ ਨੇ ਮੈਨੂੰ ਗ੍ਰਹਿਣ ਨਾ ਕੀਤਾ, ਨਾ ਹੀ ਸੇਵਕਾਂ ਨੇ ਮੈਨੂੰ ਗ੍ਰਹਿਣ ਕੀਤਾ, ਮੇਰੇ ਲੋਕਾਂ ਨੇ ਵੀ ਮੈਨੂੰ ਗ੍ਰਹਿਣ ਨਾ ਕੀਤਾ ਅਤੇ ਮੈਨੂੰ ਮਾਰਨਾ ਚਾਹੁੰਦੇ ਆ। ਕੀ ਫਾਇਦਾ? ਇਹਨਾਂ ਕੋਲ ਰਹਿ ਕੇ ਮੈਂ ਕੀ ਹਾਸਲ ਕਰਾਂਗਾ? ਕੀ ਫਾਇਦਾ? ਆਪਣੇ ਸ਼ਹਿਰ ਚਲਾ ਜਾਵਾਂਗਾ ਸੋਚ ਕੇ ਜਿਹੜੇ ਸ਼ਹਿਰ 'ਚ ਪੜ੍ਹਾਈ ਕਰਨ ਦੇ ਲਈ ਆਇਆ ਸੀ, ਉਸ ਸ਼ਹਿਰ ਨੂੰ ਉਹ ਛੱਡ ਕੇ ਫਿਰ ਤੋਂ 21 ਦਿਨ ਦੀ ਯਾਤਰਾ ਕਰਕੇ ਆਪਣੇ ਸ਼ਹਿਰ ਚਲਾ ਗਿਆ। 1 ਸਾਲ ਬੀਤ ਗਿਆ, 2 ਸਾਲ ਬੀਤ ਗਏ, 5 ਸਾਲ ਬੀਤ ਗਏ, 10 ਸਾਲ ਬੀਤ ਗਏ। ਇੱਕ ਦਿਨ ਇੱਕ ਇਨਸਾਨ ਬਾਹਰ ਖੜੇ ਹੋ ਕੇ ਕਹਿੰਦਾ, ਹੈਲੋ, ਕੀ ਘਰ ਦੇ ਵਿੱਚ ਕੋਈ ਹੈ? ਇੱਥੇ ਕੋਈ ਸ਼ਾਉਲ ਨਾਮ ਦਾ ਵਿਅਕਤੀ ਹੈ? ਉੱਚੀ ਦੇਣੀ ਕਿਹਾ। ਤੁਰੰਤ ਸ਼ਾਉਲ ਬਾਹਰ ਆਇਆ। ਸਾਹਮਣੇ ਬਰਨਾਬਾਸ ਸੀ। ਬਰਨਬਾਸ, ਬਰਨਬਾਸ! ਹਾਂ ਮਿੱਤਰ, ਮੈਂ ਹੀ ਹਾਂ। ਕੀ ਗੱਲ ਆ? ਕੀ ਗੱਲ ਤੁਸੀਂ ਮੈਨੂੰ ਲੱਭਦੇ ਹੋਏ ਇੱਥੇ ਆਏ ਹੋ? ਹਾਂ ਸ਼ਾਉਲ, ਤੇਰੇ ਲਈ ਹੀ ਆਇਆ ਹਾਂ। ਅੰਤਾਕੀਆ 'ਚ ਅਦਭੁਤ ਸੇਵਾ ਹੋ ਰਹੀ ਆ। ਉੱਥੇ ਸੁਸਮਾਚਾਰ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਕਈ ਲੋਕਾਂ ਨੇ ਉੱਧਾਰ ਪਾ ਲਿਆ ਹੈ। ਉੱਥੇ ਕਲੀਸਿਆ ਸਥਾਪਿਤ ਹੋ ਗਈ ਆ। ਉਹ ਕਲੀਸਿਆ ਨੂੰ ਦੇਖਣ ਦੇ ਲਈ ਮੈਨੂੰ ਭੇਜਿਆ ਗਿਆ ਹੈ। ਉਸ ਕਲੀਸਿਆ ਦੀ ਦੇਖ ਰੇਖ ਦੇ ਲਈ ਮੈਂ ਆਇਆ ਹਾਂ ਸ਼ਾਉਲ। ਅੰਤਾਕੀਆ 'ਚ ਜਦੋਂ ਮੈਂ ਆਇਆ ਤਾਂ ਮੈਨੂੰ ਪਤਾ ਚੱਲਿਆ ਕਿ ਤਰਸੁਸ਼ ਕੋਲ ਹੀ ਆ। ਤਰਸੁਸ਼ ਕੋਲ ਆ ਨਾ, ਤੇਰਾ ਕੀ ਹਾਲ ਆ ਵੇਖਣ ਦੇ ਲਈ ਤੈਨੂੰ ਲੱਭਦੇ ਹੋਏ ਆਇਆ ਹਾਂ ਮੈਂ। ਸ਼ਾਉਲ, ਕੀ ਹਾਲ ਆ ਤੇਰਾ? ਕਿਵੇਂ ਦਾ ਹਾਂ? 10 ਸਾਲਾਂ ਤੋਂ ਕੀ ਕਰਨਾ ਹੈ ਨਾ ਜਾਣ ਕੇ ਹਤਾਸ਼ ਤੇ ਨਿਰਾਸ਼ ਹੋ ਚੁੱਕਿਆ ਹਾਂ। ਪਰਮੇਸ਼ਵਰ ਦੇ ਲਈ ਮੈਂ ਜੀਣਾ ਤਾਂ ਚਾਹੁੰਦਾ ਹਾਂ, ਪਰ ਕੋਈ ਮੇਰੇ ਤੇ ਵਿਸ਼ਵਾਸ ਨਹੀਂ ਕਰ ਰਿਹਾ, ਇਸ ਲਈ ਮੈਂ ਇੱਥੇ ਹੀ ਰਹਿ ਗਿਆ। ਜੋ ਕਰ ਸਕਦਾ ਸੇਵਾ ਕਰ ਰਿਹਾ ਹਾਂ, ਕੁਝ ਲੋਕਾਂ ਨੂੰ ਸੁਸਮਾਚਾਰ ਦੇ ਰਿਹਾ ਹਾਂ।
ਪਤਾ ਨਹੀਂ ਕਿਉਂ ਪਰਮੇਸ਼ਵਰ ਨੇ ਮੈਨੂੰ ਐਸੀ ਪ੍ਰੀਖਿਆ 'ਚ ਰੱਖ ਦਿੱਤਾ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਿਹਾ ਹੈ। ਬਰਨਾਬਾਸ ਨੇ ਕਿਹਾ, ਬੜੀ ਵਧੀਆ ਗੱਲ ਸ਼ਾਉਲ, ਇਹ ਕਹਿ ਰਿਹਾ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤੇਰੇ ਵਰਗਾ ਅਣਖੀ, ਤੇਰੇ ਵਰਗਾ ਅਣਖ ਰੱਖਣ ਵਾਲਾ ਜਿਉਂਦੇ ਪਰਮੇਸ਼ਵਰ ਦੇ ਲਈ ਅਣਖ ਦੇ ਨਾਲ ਜ਼ਿੰਦਗੀ ਜੀਵੇ। ਆ ਆਪਾਂ ਦੋਨੇ ਮਿਲ ਕੇ ਸੇਵਾ ਕਰਾਂਗੇ, ਅਸੀਂ ਦੋਨੇ ਮਿਲ ਕੇ ਸੇਵਾ ਕਰਾਂਗੇ। ਆ ਸ਼ਾਉਲ। ਇਹ ਕਹਿ ਕੇ ਸ਼ਾਉਲ ਬਰਨਾਬਾਸ ਨੂੰ ਅੰਤਾਕੀਆ ਸ਼ਹਿਰ ਦੇ ਵਿੱਚ ਕਹਿ ਕੇ ਲੈ ਕੇ ਆਇਆ। ਜਦ ਉਸ ਸ਼ਹਿਰ ਦੇ ਵਿੱਚ ਲੈ ਕੇ ਆਇਆ, ਉਸ ਸ਼ਹਿਰ ਦੇ ਸਾਰੇ ਲੋਕ ਸ਼ਾਉਲ ਅਤੇ ਬਰਨਾਬਾਸ ਨੂੰ ਵੇਖ ਕੇ ਬੜੇ ਖੁਸ਼ ਹੋਏ। ਬੜੇ ਅਦਭੁਤ ਤਰੀਕੇ ਦੇ ਨਾਲ ਪੌਲੁਸ ਪ੍ਰਚਾਰ ਕਰ ਰਿਹਾ ਸੀ, ਅਦਭੁਤ ਤਰੀਕੇ ਨਾਲ ਵਚਨ ਦੀ ਸੇਵਕਾਈ ਕਰ ਰਿਹਾ ਸੀ ਅਤੇ ਬਰਨਾਬਾਸ ਕਲੀਸਿਆ ਦੀ ਅਗਵਾਈ ਕਰ ਰਿਹਾ ਸੀ। ਇਹਨਾਂ ਦੋਨਾਂ ਦੀ ਸੇਵਕਾਈ ਨੂੰ ਵੇਖ ਕੇ ਅੰਤਾਕੀਆ ਦੀ ਕਲੀਸਿਆ ਦੇ ਸੇਵਕ ਅਤੇ ਉੱਥੋਂ ਦੇ ਵੱਡੇ ਲੋਕ ਹੈਰਾਨ ਹੋਏ, ਖੁਸ਼ ਹੋਏ। ਐਸੇ ਸਮੇਂ ਤੇ ਪਵਿੱਤਰ ਆਤਮਾ ਪਰਮੇਸ਼ਵਰ ਨੇ ਕੀ ਕਿਹਾ ਜਾਣਦੇ ਹੋ? ਬਰਨਾਬਾਸ ਅਤੇ ਪੌਲੁਸ ਨੂੰ ਸੁਸਮਾਚਾਰ ਸੁਣਾਉਣ ਦੇ ਲਈ ਮੈਂ ਚੁਣ ਲਿਆ ਹੈ, ਇਸ ਲਈ ਇਹਨਾਂ ਦੋਨਾਂ ਨੂੰ ਸੁਸਮਾਚਾਰ ਸੁਣਾਉਣ ਦੇ ਲਈ, ਕਲੀਸਿਆ ਦੀ ਸਥਾਪਨਾ ਕਰਨ ਦੇ ਲਈ ਭੇਜੋ। ਕਹਿਣ ਤੇ ਪੌਲੁਸ ਬਰਨਾਬਾਸ ਦੋਨੇ ਮਿਲ ਕੇ ਕਈ ਜਗ੍ਹਾਵਾਂ ਤੇ ਗਏ, ਸੁਸਮਾਚਾਰ ਸੁਣਾਇਆ, ਕਲੀਸਿਆ ਦੀ ਸਥਾਪਨਾ ਕੀਤੀ। ਮੇਰੇ ਭੈਣੋ ਅਤੇ ਭਰਾਵੋ, ਤੁਸੀਂ ਕਹਿ ਸਕਦੇ ਹੋ ਪਾਸਟਰ ਜੀ ਇਹ ਅਸੀਂ ਕਦੇ ਨਹੀਂ ਸੁਣਿਆ, ਇਹੋ ਜਿਹਾ ਵਚਨ ਸਾਨੂੰ ਤੁਸੀਂ ਅਚਾਨਕ ਕਿਸ ਤਰ੍ਹਾਂ ਸੁਣਾ ਰਹੇ ਹੋ? ਸਵਾਲ ਪੁੱਛਣ ਤੇ ਉਹਦਾ ਕਾਰਨ ਹੈ। ਕੀ ਕਾਰਨ ਆ? ਆਤਮਾ ਦੇ ਫਲਾਂ ਦੇ ਵਿੱਚੋਂ ਪਹਿਲਾ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਕਿਰਪਾ। ਹੁਣ ਕੀ ਆ? ਭਲਾਈ। ਚੇਲਿਆਂ ਦੇ ਕਰਤੱਵ 11ਵਾਂ ਅਧਿਆਏ 21ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਪ੍ਰਭੂ ਦਾ ਹੱਥ ਉਹਨਾਂ ਉੱਪਰ ਸੀ ਅਤੇ ਕਈ ਲੋਕਾਂ ਨੇ ਵਿਸ਼ਵਾਸ ਕਰਕੇ ਪ੍ਰਭੂ ਦੇ ਵੱਲ ਫਿਰੇ। ਜਦ ਉਹਨਾਂ ਦੀ ਚਰਚਾ ਯਰੂਸ਼ਲਮ ਦੀ ਕਲੀਸਿਆ ਦੇ ਸੁਣਨ ਦੇ ਵਿੱਚ ਆਈ ਤਾਂ ਉਹਨਾਂ ਨੇ ਬਰਨਾਬਾਸ ਨੂੰ ਅੰਤਾਕੀਆ ਭੇਜਿਆ। ਉਹ ਉੱਥੇ ਪਹੁੰਚ ਕੇ ਅਤੇ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਵੇਖ ਕੇ ਆਨੰਦਿਤ ਹੋਇਆ ਅਤੇ ਸਭ ਨੂੰ ਉਪਦੇਸ਼ ਦਿੱਤਾ ਕਿ ਤਨ ਮਨ ਦੇ ਨਾਲ ਪ੍ਰਭੂ ਦੇ ਨਾਲ ਲਿਪਟੇ ਰਹੋ। ਉਹ ਇੱਕ ਭਲਾ ਮਨੁੱਖ ਸੀ ਅਤੇ ਪਵਿੱਤਰ ਆਤਮਾ ਵਿਸ਼ਵਾਸ ਦੇ ਨਾਲ ਭਰਪੂਰ ਸੀ। ਕਿਵੇਂ ਦਾ ਮਨੁੱਖ ਸੀ? ਭਲਾ ਮਨੁੱਖ ਸੀ। ਇਹਦਾ ਅਰਥ ਜਾਣਦੇ ਹੋ? ਚੰਗਾ ਵਿਅਕਤੀ ਆ। ਕੌਣ ਆ ਇਹ? ਭਲਾ ਮਨੁੱਖ ਹੈ।
ਬਰਨਾਬਾਸ ਭਲਾ ਵਿਅਕਤੀ ਹੈ, ਚੰਗਾ ਵਿਅਕਤੀ ਹੈ, ਚੰਗਾ ਇਨਸਾਨ ਹੈ। ਚੰਗਾ ਵਿਅਕਤੀ ਦਾ ਮਤਲਬ ਜਾਣਦੇ ਹੋ? ਜੋ ਆਪਣੇ ਬਾਰੇ ਨਹੀਂ ਸੋਚਦਾ, ਦੂਸਰਿਆਂ ਦੇ ਬਾਰੇ ਸੋਚਦਾ ਹੈ। ਉਹਦਾ ਮਨ ਬੜਾ ਚੰਗਾ ਹੈ। ਇਸ ਤਰ੍ਹਾਂ ਅਸੀਂ ਕਿਹਦੇ ਬਾਰੇ ਕਹਿੰਦੇ ਹਾਂ? ਬੜਾ ਚੰਗਾ ਵਿਅਕਤੀ ਆ। ਕਿਸੇ ਦੇ ਜੀਵਨ 'ਚ ਦੁੱਖ ਆਉਣ ਤੇ ਉਸੇ ਸਮੇਂ ਮਦਦ ਕਰਦਾ ਹੈ, ਉਹ ਚੰਗਾ ਵਿਅਕਤੀ ਆ। ਭਲਾ ਮਨੁੱਖ ਹੈ, ਇਸ ਦਾ ਅਰਥ ਕੀ ਹੈ ਜਾਣਦੇ ਹੋ? ਚੰਗੇ ਮਨ ਦਾ ਵਿਅਕਤੀ। ਪਵਿੱਤਰ ਆਤਮਾ ਪਰਮੇਸ਼ਵਰ ਜਦੋਂ ਸਾਡੇ 'ਚ ਵਸਦਾ ਹੈ, ਉਸ ਪਰਮੇਸ਼ਵਰ ਦੇ ਫਲ ਦਿਖਾਈ ਦਿੰਦੇ ਆ। ਪਵਿੱਤਰ ਆਤਮਾ ਪਰਮੇਸ਼ਵਰ ਜਿਹਦੇ ਵਿੱਚ ਵਾਸ ਕਰਦਾ ਹੈ, ਉਹਨਾਂ ਵਿੱਚ ਦਿਖਾਈ ਦੇਣ ਵਾਲਾ ਸੁਭਾਅ ਕੀ ਹੈ? ਪਹਿਲਾ ਹੈ ਪ੍ਰੇਮ। ਪਤਨੀ ਨੂੰ ਮਾਰਨ ਵਾਲਾ ਪਿਆਰ ਕਰਨ ਵਾਲਾ ਵਿਅਕਤੀ ਨਹੀਂ ਆ। ਪਤੀ ਨੂੰ ਨਰਕ ਵਿਖਾਉਣ ਵਾਲੀ ਔਰਤ ਪਿਆਰ ਕਰਨ ਵਾਲੀ ਨਹੀਂ ਆ। ਮਾਂ-ਬਾਪ ਨੂੰ ਰਵਾਉਣ ਵਾਲਾ ਬੇਟਾ ਜਾਂ ਬੇਟੀ ਪਰਮੇਸ਼ਵਰ ਦੇ ਆਤਮਾ ਨੂੰ ਪਾਏ ਹੋਏ ਬੇਟੇ ਬੇਟੀ ਨਹੀਂ ਆ। ਲੜਾਈ ਝਗੜਾ ਕਰਨ ਵਾਲੀ ਬਹੂ, ਸੱਸ ਨੂੰ ਦੁੱਖ ਦੇਣ ਵਾਲੀ ਬਹੂ ਆਤਮਾ ਪਾਈ ਹੋਈ ਬਹੂ ਨਹੀਂ ਆ। ਜੇ ਤੁਸੀਂ ਪਰਮੇਸ਼ਵਰ ਨੂੰ ਪਾਇਆ ਹੈ ਅਤੇ ਜੋ ਸੁਭਾਅ ਤੁਹਾਡੇ ਵਿੱਚ ਦਿਖਾਈ ਦਿੰਦਾ ਹੈ, ਉਹ ਹੈ ਤੁਸੀਂ ਪਿਆਰ ਕਰੋਗੇ। ਦੂਸਰਾ, ਤੁਸੀਂ ਆਨੰਦ ਨਾਲ ਜੀਓਗੇ। ਤੀਸਰਾ, ਸ਼ਾਂਤੀ ਦੇ ਨਾਲ ਜੀਓਗੇ। ਚੌਥਾ, ਧੀਰਜ ਦੇ ਨਾਲ ਜੀਓਗੇ। ਪੰਜਵਾਂ, ਕਿਰਪਾ ਦੇ ਨਾਲ ਜੀਓਗੇ। ਛੇਵਾਂ, ਭਲਾਈ ਦੇ ਨਾਲ ਜੀਓਗੇ। ਤੁਹਾਡੇ ਵਿੱਚ ਜੇ ਪਰਮੇਸ਼ਵਰ ਦਾ ਆਤਮਾ ਰਹਿੰਦਾ ਹੈ ਤਾਂ ਉਸ ਪਰਮੇਸ਼ਵਰ ਦਾ ਸੁਭਾਅ ਤੁਹਾਡੇ ਵਿੱਚ ਦਿਖਾਈ ਦੇਵੇਗਾ। ਤਾਂ ਭੈਣੋ ਤੇ ਭਰਾਓ ਸੁਣ ਰਹੇ ਹੋ, ਇੱਕ ਸਮੇਂ ਅਸੀਂ ਪਾਪੀ ਸੀ, ਲੇਕਿਨ ਪਰਮੇਸ਼ਵਰ ਨੇ ਵਾਅਦਾ ਕੀਤਾ ਕਿ ਮੈਂ ਪਾਪੀ ਸੁਭਾਅ ਨੂੰ ਦੂਰ ਕਰਾਂਗਾ। ਮੇਰੀ ਆਗਿਆ ਮੰਨੋ, ਐਸਾ ਮਨ ਤੁਹਾਨੂੰ ਦਿਆਂਗਾ। ਮੇਰੀਆਂ ਵਿਧੀਆਂ ਅਤੇ ਨਿਯਮਾਂ ਦਾ ਪਾਲਨ ਕਰੋ, ਐਸਾ ਮਨ ਤੁਹਾਨੂੰ ਦਿਆਂਗਾ। ਜੇ ਤੂੰ ਅਧੀਨ ਹੋਣਾ ਹੈ ਤਾਂ ਆਪ ਨਹੀਂ ਹੋ ਸਕੇਗਾ, ਇਸ ਲਈ ਮੈਂ ਆਪਣਾ ਆਤਮਾ ਤੁਹਾਨੂੰ ਦੇ ਕੇ ਤੁਸੀਂ ਮੇਰੇ ਅਧੀਨ ਹੋ ਜਾਓ, ਐਸਾ ਮੈਂ ਕਰਾਂਗਾ। ਕਿੰਨਾ ਅਦਭੁਤ ਆ ਪਿਆਰਿਓ। ਜੇ ਪਵਿੱਤਰ ਆਤਮਾ ਪਰਮੇਸ਼ਵਰ ਸਾਡੇ ਵਿੱਚ ਹੈ ਤਾਂ ਅਸੀਂ ਭਲਾਈ ਹੀ ਕਰਾਂਗੇ। ਯਰੂਸ਼ਲਮ ਦੇ ਵਿੱਚ ਰਹਿਣ ਵਾਲੇ ਮਸੀਹ ਲੋਕ ਡਰ ਗਏ। ਪੌਲੁਸ ਉੱਧਾਰ ਪਾ ਲਿਆ ਕਹਿਣ ਤੇ ਵਿਸ਼ਵਾਸ ਨਹੀਂ ਕੀਤਾ। ਇੱਕ ਪਾਸੇ ਮਸੀਹ ਲੋਕ ਡਰ ਗਏ ਅਤੇ ਦੂਜੇ ਪਾਸੇ ਸੇਵਕਾਂ ਨੇ ਵੀ ਉਸ ਨੂੰ ਗ੍ਰਹਿਣ ਨਾ ਕੀਤਾ ਅਤੇ ਇੱਕ ਪਾਸੇ ਉਹਦੇ ਲੋਕਾਂ ਨੇ ਵੀ ਸੁਸਮਾਚਾਰ ਗ੍ਰਹਿਣ ਨਾ ਕੀਤਾ। ਆਖਰ ਦੇ ਵਿੱਚ ਉਸ ਦਾ ਕਤਲ ਕਰਨ ਦੀ ਕੋਸ਼ਿਸ਼ ਕਰਨ ਤੇ ਪੌਲੁਸ ਵੀ ਕੁਝ ਨਾ ਕਰ ਸਕਿਆ। ਤਰਸ਼ੁਸ਼ ਨਾਮ ਦੇ ਆਪਣੇ ਸ਼ਹਿਰ ਦੇ ਵਿੱਚ ਉਹ ਚਲਾ ਗਿਆ। ਇੱਕ ਭਲਾ ਮਨੁੱਖ। ਕੌਣ? ਚੰਗਾ ਵਿਅਕਤੀ। ਨਾਮ ਕੀ ਹੈ ਦੱਸੋ? ਬਰਨਾਬਾਸ। ਕਿਉਂ ਭਲਾ ਵਿਅਕਤੀ ਹੈ? ਆਓ ਵੇਖਦੇ ਹਾਂ ਚੇਲਿਆਂ ਦੇ ਕਰਤੱਵ 11ਵਾਂ ਅਧਿਆਇ 24ਵਾਂ ਵਚਨ।
ਉਹ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਇਆ ਸੀ। ਸਭ ਤੋਂ ਪਹਿਲਾਂ ਕੀ ਆ ਇਹ? ਜੇ ਤੁਸੀਂ ਭਲਾ ਵਿਅਕਤੀ ਬਣਨਾ ਹੈ ਤਾਂ, ਜੇ ਤੁਹਾਡੇ ਵਿੱਚ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਕਿਰਪਾ, ਭਲਾਈ ਹੋਣਾ ਹੈ ਤਾਂ ਤੁਹਾਡਾ ਮਨ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਣਾ ਚਾਹੀਦਾ। ਯਾਦ ਰੱਖੋ, ਉਸ ਦਾ ਮਨ ਪਵਿੱਤਰ ਆਤਮਾ ਦੇ ਨਾਲ ਭਰਿਆ ਸੀ, ਇਸੇ ਲਈ ਉਹ ਭਲਾਈ ਦਿਖਾ ਰਿਹਾ ਸੀ। ਉਹਦੇ ਆਲੇ ਦੁਆਲੇ ਦੇ ਲੋਕ ਪੌਲੁਸ ਦੇ ਪ੍ਰਤੀ ਕੁਝ ਨਾ ਕੁਝ ਵਿਰੋਧ ਕਰ ਰਹੇ ਸੀ, ਲੇਕਿਨ ਬਰਨਾਬਾਸ ਭਲਾ ਮਨੁੱਖ ਸੀ ਅਤੇ ਉਹ ਵਿਅਕਤੀ ਜਦੋਂ ਅੰਤਾਕੀਆ ਗਿਆ ਤਾਂ ਸਾਰਿਆਂ ਨੇ ਸੋਚਿਆ, ਅਸੀਂ ਇਸ ਇਨਸਾਨ ਤੋਂ ਕੀ ਲੈਣਾ ਹੈ? ਬਰਨਾਬਾਸ ਕੀ ਕਹਿ ਰਿਹਾ ਹੈ ਜਾਣਦੇ ਹੋ? ਜੇ ਅਸੀਂ ਨਹੀਂ ਤਾਂ ਫਿਰ ਕਿਹਨੇ ਧਿਆਨ ਦੇਣਾ ਹੈ? ਮੈਂ ਨਹੀਂ ਤਾਂ ਹੋਰ ਕੌਣ? ਜੇ ਮੈਂ ਨਹੀਂ ਤਾਂ ਕੌਣ ਧਿਆਨ ਰੱਖੇਗਾ? ਜੇ ਮੈਂ ਨਹੀਂ ਤਾਂ ਕੌਣ ਉਤਸ਼ਾਹਿਤ ਕਰੇਗਾ? ਜੇ ਮੈਂ ਨਹੀਂ ਤਾਂ ਕੌਣ ਇਸ ਨੂੰ ਉਤਸ਼ਾਹ ਦੇਵੇਗਾ? ਜੇ ਮੈਂ ਨਾ ਗਿਆ ਤਾਂ ਕੌਣ ਇਸ ਨੂੰ ਬੜਾਵਾ ਦੇਵੇਗਾ? ਭੈਣੋ ਤੇ ਭਰਾਵੋ, ਸਵਾਰਥ ਮੈਂ ਕੀ ਕਰਾਂ ਕਹਿੰਦਾ ਹੈ, ਅਤੇ ਨਿਸਵਾਰਥ ਮੈਂ ਨਹੀਂ ਤਾਂ ਹੋਰ ਕੌਣ ਕਰੇਗਾ ਕਹਿੰਦਾ ਹੈ। ਭਲਾਈ ਨਿਸਵਾਰਥ ਹੈ। ਭਲਾ ਮਨੁੱਖ ਇਸ ਤਰ੍ਹਾਂ ਬਰਨਾਬਾਸ ਦੇ ਬਾਰੇ ਲਿਖਦਾ ਹੈ ਨਾ, ਤੁਹਾਨੂੰ ਯਾਦ ਆ ਜਵਾਨ ਦੇ ਬਾਰੇ ਯੀਸ਼ੂ ਮਸੀਹ ਕੋਲ ਆ ਕੇ ਕਹਿੰਦਾ, ਹੇ ਉੱਤਮ ਗੁਰੂ। ਜਦ ਕਿਹਾ ਤਾਂ ਯਿਸੂ ਨੇ ਉਸ ਨੂੰ ਕਿਹਾ, ਉੱਤਮ ਸਿਰਫ ਪਰਮੇਸ਼ਵਰ ਹੀ ਹੈ। ਤੁਸੀਂ ਚੰਗਾ ਵਿਅਕਤੀ ਬਣਨਾ ਹੈ, ਬੁਰਾ ਇਨਸਾਨ ਨਹੀਂ ਬਣਨਾ। ਬੁਰਾ ਪਤੀ, ਬੁਰੀ ਪਤਨੀ, ਬੁਰੇ ਪਿਤਾ, ਬੁਰੇ ਮਾਂ ਦੇ ਰੂਪ 'ਚ ਤੁਸੀਂ ਨਹੀਂ ਰਹਿਣਾ। ਬੁਰੇ ਕਰਮਚਾਰੀ ਦੇ ਰੂਪ 'ਚ ਤੁਸੀਂ ਨਹੀਂ ਰਹਿਣਾ। ਮਾੜਾ ਵਿਦਿਆਰਥੀ ਤੁਸੀਂ ਕਦੇ ਵੀ ਨਹੀਂ ਬਣਨਾ। ਭੈਣੋ ਤੇ ਭਰਾਵੋ, ਸੁਣ ਰਹੇ ਹੋ? ਤੁਸੀਂ ਤੇ ਮੈਂ ਭਲੇ ਵਿਅਕਤੀ ਦੇ ਰੂਪ 'ਚ ਰਹਿਣਾ ਹੈ। ਭਲਾ ਮਨੁੱਖ ਜਾਣੇ ਕੌਣ ਹੈ, ਆਉਣ ਵਾਲੇ ਸਮੇਂ 'ਚ ਅਸੀਂ ਵੇਖਦੇ ਹਾਂ। ਪਰ ਅੱਜ ਭਲੇ ਮਨੁੱਖ ਦੇ ਵਿੱਚ ਰਹਿਣ ਵਾਲਾ ਅਦਭੁਤ ਸੁਭਾਅ ਕੀ ਹੈ, ਮੈਂ ਦੱਸਦਾ। ਇੱਕ ਭਲਾ ਮਨੁੱਖ ਆਪਣੇ ਬਾਰੇ ਨਾ ਸੋਚ ਕੇ ਉਹ ਦੂਜੇ ਦੇ ਬਾਰੇ ਸੋਚਦਾ ਹੈ, ਬਸ ਇਹੀ। ਭਲੇ ਵਿਅਕਤੀ ਦੇ ਜੀਵਨ 'ਚ ਚੰਗਾ ਗੁਣ ਦਿਖਾਈ ਦੇਣ ਵਾਲਾ ਕਿਹੜਾ ਹੈ, ਤੁਸੀਂ ਜਾਣਦੇ ਹੋ? ਜੇ ਕਵਾਂਗੇ ਉਹ ਸਿੰਪਲ, ਉਹ ਆਪਣੇ ਬਾਰੇ ਨਹੀਂ, ਦੂਜਿਆਂ ਦੇ ਬਾਰੇ ਸੋਚਦਾ ਹੈ। ਇਹੀ ਭਲਾਈ ਆ। ਪ੍ਰਭੂ ਦਾ ਦਾਸ ਸਾਧੂ ਸੁੰਦਰ ਸਿੰਘ ਤਿੱਬਤ ਦੇ ਵਿੱਚ ਹਿਮਾਲਿਆ ਦੇ ਬਰਫੀਲੇ ਪਹਾੜਾਂ ਦੇ ਉੱਪਰ ਯਾਤਰਾ ਕਰ ਰਹੇ ਸੀ। ਆਪਣੇ ਇੱਕ ਮਿੱਤਰ ਦੇ ਨਾਲ ਯਾਤਰਾ ਕਰ ਰਹੇ ਸੀ। ਇਸ ਤਰ੍ਹਾਂ ਯਾਤਰਾ ਕਰਦੇ ਸਮੇਂ ਬਰਫੀਲਾ ਤੂਫਾਨ ਉੱਠਣ ਲੱਗਾ। ਬਰਫੀਲੇ ਤੂਫਾਨ ਦੇ ਵਿੱਚ ਅੱਗੇ ਵਧਣਾ ਬੜਾ ਮੁਸ਼ਕਿਲ ਸੀ।
ਅੱਗੇ ਕਦਮ ਵਧਾਉਂਦੇ ਹੋਏ ਸਾਧੂ ਸੁੰਦਰ ਸਿੰਘ ਅਤੇ ਉਹਦਾ ਮਿੱਤਰ ਅੱਗੇ ਕਦਮ ਵਧਾਉਂਦੇ ਹੋਏ ਬੜੇ ਧਿਆਨ ਦੇ ਨਾਲ ਇੱਕ ਦੂਜੇ ਨੂੰ ਫੜ ਕੇ ਜਦ ਅੱਗੇ ਵਧ ਰਹੇ ਸੀ, ਕਿਤੇ ਖਾਈ ਦੇ ਵਿੱਚ ਡਿੱਗ ਨਾ ਜਾਵੇ। ਐਸੀ ਖਤਰਨਾਕ ਯਾਤਰਾ ਕਰਦੇ ਸਮੇਂ ਸਾਧੂ ਸੁੰਦਰ ਸਿੰਘ ਨੂੰ ਸਾਹਮਣੇ ਇੱਕ ਵਿਅਕਤੀ ਡਿੱਗਿਆ ਹੋਇਆ ਦਿਖਾਈ ਦਿੱਤਾ। ਉਹਨਾਂ ਨੇ ਵੇਖਿਆ, ਉਸ ਠੰਡ ਨੂੰ ਬਰਦਾਸ਼ਤ ਨਾ ਕਰਕੇ ਇੱਕ ਵਿਅਕਤੀ ਡਿੱਗ ਗਿਆ ਸੀ, ਬਰਫ਼ ਨਾਲ ਦੱਬਿਆ ਹੋਇਆ ਸੀ, ਮਰਨ ਲਈ ਤਿਆਰ ਸੀ। ਹੁਣ ਇਹਨਾਂ ਦੇ ਹਾਲਾਤ ਠੀਕ ਨਹੀਂ ਆ, ਇਹਨਾਂ ਦੀ ਵੀ ਜਾਨ ਖਤਰੇ ਦੇ ਵਿੱਚ ਹੀ ਸੀ। ਇਹ ਜਦੋਂ ਕਦਮ ਅੱਗੇ ਵਧਾ ਰਹੇ ਸੀ ਤਾਂ ਐਸੇ ਸਮੇਂ ਤੇ ਸਾਧੂ ਸੁੰਦਰ ਸਿੰਘ ਨੇ ਆਪਣੇ ਮਿੱਤਰ ਨੂੰ ਕਿਹਾ, ਮਿੱਤਰ ਵੇਖ, ਆਪਾਂ ਇਸ ਨੂੰ ਬਚਾਉਣਾ ਹੈ, ਇਸ ਨੂੰ ਸੰਭਾਲਣਾ ਹੈ, ਇਹਦੀ ਮਦਦ ਕਰੀਏ। ਇਸ ਤਰ੍ਹਾਂ ਸਾਧੂ ਸੁੰਦਰ ਸਿੰਘ ਨੇ ਕਿਹਾ। ਵਜ੍ਹਾ ਜਾਣਦੇ ਹੋ? ਸਾਧੂ ਸੁੰਦਰ ਸਿੰਘ ਭਲਾ ਵਿਅਕਤੀ ਸੀ, ਉਹ ਚੰਗਾ ਵਿਅਕਤੀ ਸੀ, ਚੰਗੇ ਸੁਭਾਅ ਦਾ ਸੀ। ਉਹਦੇ ਮਿੱਤਰ ਨੇ ਕੀ ਕਿਹਾ ਜਾਣਦੇ ਹੋ? ਸੁੰਦਰ ਸਿੰਘ, ਤੂੰ ਕੀ ਕਹਿ ਰਿਹਾ ਹੈ? ਸਾਡੀ ਆਪਣੀ ਹੀ ਜਾਨ ਖਤਰੇ ਦੇ ਵਿੱਚ ਆ। ਇੱਕ ਦੂਜੇ ਦਾ ਹੱਥ ਫੜ ਕੇ ਜੇ ਅਸੀਂ ਬੜੇ ਧਿਆਨ ਨਾਲ ਜਾ ਰਹੇ ਹਾਂ ਤਾਂ ਤੁਸੀਂ ਕਹਿ ਰਹੇ ਹੋ ਕਿ ਆਪਾਂ ਇਸ ਨੂੰ ਚੱਕ ਕੇ ਲੈ ਜਾਵਾਂਗੇ, ਇਹ ਕਿਵੇਂ ਹੋਵੇਗਾ? ਉਹ ਭਾਈ ਇਸ ਨੂੰ ਛੱਡ ਦੇ, ਇਹ ਆਪਣੀ ਮੌਤ ਮਰੇਗਾ, ਇਹਦੇ ਲਈ ਅਸੀਂ ਕਿਉਂ ਮਰੀਏ? ਇਹ ਸਵਾਰਥ ਹੈ। ਆਮ ਤੌਰ ਤੇ ਇਸ ਸਵਾਰਥ ਦੇ ਲਈ ਹੀ ਸਾਡੇ ਵਿੱਚੋਂ ਕਈ ਲੋਕ ਜੀਂਦੇ ਆ। ਇਹ ਕੀ ਇਸ ਤਰ੍ਹਾਂ ਕਿਉਂ ਕਹਿ ਰਿਹਾ ਹੈ? ਜੇ ਸਾਡੇ ਸਾਹਮਣੇ ਇੱਕ ਜਣਾ ਮਰ ਰਿਹਾ ਹੈ, ਇਸ ਨੂੰ ਬਚਾਏ ਬਿਨਾਂ ਅਸੀਂ ਇਸ ਜਗ੍ਹਾ ਤੋਂ ਕਿਵੇਂ ਨਿਕਲ ਸਕਦੇ ਹਾਂ? ਇਹ ਚੰਗਾ ਮਨ ਹੈ। ਸਵਾਰਥ ਨਾਲ ਭਰਿਆ ਮਿੱਤਰ ਕੀ ਕਹਿ ਰਿਹਾ ਹੈ? ਵੇਖ ਸੁੰਦਰ, ਜੇ ਤੂੰ ਇਸ ਨੂੰ ਬਚਾਉਣਾ ਹੈ ਤਾਂ ਇਸ ਦੀ ਮੌਤ ਤੂੰ ਵੀ ਮਰ। ਜੇ ਤੇਰੇ ਨਾਲ ਮੈਂ ਵੀ ਰਵਾਂਗਾ ਤਾਂ ਮਰ ਜਾਵਾਂਗਾ, ਮੈਂ ਜਾ ਰਿਹਾ ਹਾਂ। ਉਹ ਕਹਿ ਕੇ ਚਲਾ ਗਿਆ। ਸਾਧੂ ਸੁੰਦਰ ਸਿੰਘ ਡਿੱਗੇ ਹੋਏ ਵਿਅਕਤੀ ਨੂੰ ਵੇਖ ਕੇ, ਮੈਂ ਇਸ ਨੂੰ ਕਿਵੇਂ ਛੱਡ ਕੇ ਜਾਵਾਂ, ਇਹ ਸੋਚ ਕੇ ਉਸ ਡਿੱਗੇ ਹੋਏ ਵਿਅਕਤੀ ਨੂੰ ਚੱਕ ਕੇ ਆਪਣੀ ਪਿੱਠ ਤੇ ਚੱਕ ਕੇ, ਜਦੋਂ ਪਿੱਠ ਤੇ ਚੱਕਿਆ ਉਸ ਨੂੰ ਹਿਮਾਲਿਆ ਪਰਬਤ ਦੇ ਪਹਾੜਾਂ ਵਿੱਚੋਂ ਕਦਮ ਅੱਗੇ ਵਧਾਉਂਦੇ ਹੋਏ ਉਹ ਚਲਾ ਗਿਆ। ਉੱਥੇ ਇਹ ਹੁੰਦਾ ਹੈ ਕਿ ਬਰਫੀਲੇ ਤੂਫਾਨ ਦੇ ਕਾਰਨ ਸਾਰਾ ਸਰੀਰ ਠੰਡਾ ਹੋ ਕੇ ਦਮ ਤੋੜ ਦਿੰਦੇ ਆ। ਪਰ ਕੀ ਹੋਇਆ ਜਾਣਦੇ ਹੋ? ਆਪਣੇ ਉੱਪਰ ਉਸ ਡਿੱਗੇ ਹੋਏ ਵਿਅਕਤੀ ਨੂੰ ਚੱਕਣ ਦੇ ਕਾਰਨ ਸਾਧੂ ਸੁੰਦਰ ਸਿੰਘ ਨੂੰ ਵੀ ਪਤਾ ਨਹੀਂ ਚੱਲਿਆ ਉਹਦੇ ਸਰੀਰ 'ਚ ਕੀ ਆ ਗਿਆ, ਗਰਮਾਹਟ ਆ ਗਈ, ਜਿਹਦੇ ਕਾਰਨ ਜੋ ਉੱਪਰ ਸੀ ਉਹਨੂੰ ਵੀ ਗਰਮਾਹਟ ਮਹਿਸੂਸ ਹੋਈ ਅਤੇ ਜਿਹਨੂੰ ਚੱਕ ਕੇ ਲੈ ਕੇ ਜਾ ਰਿਹਾ ਸੀ ਉਹਦੇ ਕਾਰਨ ਉਸ ਨੂੰ ਵੀ ਗਰਮੀ ਮਿਲ ਗਈ। ਉਸ ਭਿਆਨਕ ਠੰਡ ਦੇ ਵਿੱਚ ਉਸ ਡਿੱਗੇ ਹੋਏ ਵਿਅਕਤੀ ਨੂੰ ਸਾਧੂ ਸੁੰਦਰ ਸਿੰਘ ਨੇ ਜਦੋਂ ਚੱਕਿਆ ਤਾਂ ਸਾਧੂ ਸੁੰਦਰ ਸਿੰਘ ਦੇ ਸਰੀਰ 'ਚ ਗਰਮੀ ਆ ਗਈ। ਕੁਝ ਦੂਰ ਜਾਣ ਤੋਂ ਬਾਅਦ ਉਸੇ ਰਾਹ 'ਚ ਇੱਕ ਹੋਰ ਵਿਅਕਤੀ ਪਿਆ ਸੀ, ਇੱਕ ਹੋਰ ਜਣਾ ਪਿਆ ਸੀ। ਉਹ ਵਿਚਾਰਾ ਕੋਈ ਇਸ ਜਗ੍ਹਾ ਤੇ ਪਿਆ ਹੈ, ਇਸ ਬੜੀ ਠੰਡ ਦੇ ਵਿੱਚ ਕੋਈ ਗਿਰ ਗਿਆ ਹੈ। ਇਹ ਸੋਚ ਕੇ ਡਿੱਗੇ ਹੋਏ ਵਿਅਕਤੀ ਨੂੰ ਜਦ ਵੇਖਿਆ ਤਾਂ ਉਹ ਡਿੱਗਿਆ ਨਹੀਂ, ਉਹ ਵਿਅਕਤੀ ਮਰ ਗਿਆ ਸੀ, ਪੂਰੀ ਤਰ੍ਹਾਂ ਖਤਮ ਹੋ ਗਿਆ ਸੀ, ਮਰ ਗਿਆ ਹੈ ਸੋਚ ਕੇ ਜਦ ਉਸ ਨੂੰ ਧਿਆਨ ਦੇ ਨਾਲ ਉਸਨੇ ਵੇਖਿਆ ਤਾਂ ਜੋ ਮਰ ਗਿਆ ਕੋਈ ਹੋਰ ਨਹੀਂ ਪਿਆਰਿਓ, ਤੂੰ ਮਰਨਾ ਹੈ ਤਾਂ ਮਰ ਜਾ ਕਹਿ ਕੇ ਜੋ ਅੱਗੇ ਵਧ ਗਿਆ ਸੀ ਨਾ, ਉਹੀ ਸੀ। ਭਿਆਨਕ ਬਰਫੀਲੀਆਂ ਹਵਾਵਾਂ ਦੇ ਕਾਰਨ ਉਹ ਅੱਗੇ ਵਧ ਨਾ ਸਕਿਆ ਸੀ, ਉੱਥੇ ਡਿੱਗ ਗਿਆ, ਮਰ ਗਿਆ। ਮੈਂ ਜ਼ਿੰਦਾ ਰਹਾ ਕਾਫੀ ਆ, ਜਿਸ ਨੇ ਸੋਚਿਆ ਉਸਨੇ ਜਾਨ ਗਵਾ ਲਈ। ਬੇਚਾਰਾ ਡਿੱਗਿਆ ਹੋਇਆ ਬਚ ਜਾਏ ਤਾਂ ਕਾਫੀ ਹੈ। ਜਦ ਉਸਨੇ ਸੋਚਿਆ ਤਾਂ ਉਹ ਆਪ ਬਚ ਗਿਆ, ਜਿਸ ਨੂੰ ਚੱਕ ਕੇ ਲੈ ਕੇ ਜਾ ਰਿਹਾ ਸੀ ਉਹ ਵੀ ਬਚ ਗਿਆ। ਤੁਹਾਨੂੰ ਕੀ ਸਮਝ ਆਇਆ ਦੱਸੋ ਭੈਣੋ ਤੇ ਭਰਾਵੋ? ਸਵਾਰਥ ਮੌਤ ਲੈ ਕੇ ਆਉਂਦਾ, ਪਰ ਨਿਸਵਾਰਥ ਜੀਵਨ ਹੀ ਇਨਸਾਨੀਅਤ ਨੂੰ ਜੀਵਨ ਦਿੰਦੀ ਆ, ਇਨਸਾਨਾਂ ਨੂੰ ਜ਼ਿੰਦਗੀ ਮਿਲਦੀ ਆ। ਜੇ ਅੱਜ ਤੁਹਾਡੇ ਵਿੱਚ ਮਸੀਹ ਹੈ ਤਾਂ ਤੁਸੀਂ ਆਪਣੀ ਤਰ੍ਹਾਂ ਉਹਨਾਂ ਨੂੰ ਵੀ ਪਿਆਰ ਕਰੋ। ਮੈਂ ਠੀਕ ਰਵਾਂ ਸੋਚਣ ਵਾਲੇ ਨੇ ਆਪਣੀ ਜਾਨ ਗਵਾ ਲਈ। ਮੇਰਾ ਸਾਥੀ ਠੀਕ ਰਵੇ ਜਿਸ ਨੇ ਸੋਚਿਆ, ਉਹ ਆਪ ਵੀ ਬਚ ਗਿਆ ਸੀ, ਆਪਣੇ ਸਾਥੀ ਨੂੰ ਵੀ ਬਚਾ ਪਾਇਆ। ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਸਵਾਰਥੀ ਜੀਵਨ ਜੀ ਕੇ ਆਪਣੀ ਮੌਤ ਤੁਸੀਂ ਮਰਨਾ ਚਾਹੁੰਦੇ ਹੋ ਜਾਂ ਬੇਸਵਾਰਥ ਜੀਵਨ ਜੀਂਦੇ ਹੋਏ ਮਰਦੇ ਹੋਏ ਨੂੰ ਜ਼ਿੰਦਗੀ ਦੇਣਾ ਚਾਹੁੰਦੇ ਹੋ? ਜੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਹੈ ਤਾਂ ਤੁਸੀਂ ਚੰਗੇ ਇਨਸਾਨ ਹੋਵੋਗੇ। ਸੁਣੋ ਭੈਣੋ ਅਤੇ ਭਰਾਵੋ, ਬਰਨਾਬਾਸ ਭਲਾ ਮਨੁੱਖ ਸੀ, ਚੰਗਾ ਮਨੁੱਖ ਸੀ। ਵਜ੍ਹਾ ਕੀ ਆ? ਉਹ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਇਆ ਸੀ। ਪਵਿੱਤਰ ਆਤਮਾ ਨਾਲ ਭਰਿਆ ਹੋਇਆ ਭਲਾ ਮਨੁੱਖ ਬਰਨਾਬਾਸ ਕਿਤੇ ਦੂਰ ਤਰਸ਼ੁਸ਼ ਨਾਮ ਦੇ ਸ਼ਹਿਰ ਦੇ ਵਿੱਚ ਨਿਰਾਸ਼ ਅਤੇ ਦੁਖੀ ਹੋਏ ਸ਼ਾਉਲ ਦੇ ਕੋਲ ਜਾ ਕੇ ਉਹਦੇ ਨਾਲ ਗੱਲਬਾਤ ਕਰਕੇ, ਉਸ ਨੂੰ ਉਤਸ਼ਾਹਿਤ ਕਰਕੇ ਆਪਣੇ ਨਾਲ ਲਿਆ ਕੇ ਸੇਵਾ 'ਚ ਇਸਤੇਮਾਲ ਕਰਨ ਦੇ ਕਾਰਨ ਅੱਜ ਦੱਸੋ, ਕੁਰੰਥੀਆਂ ਦੀ ਪੱਤਰੀ, ਰੋਮੀਆਂ ਨੂੰ ਲਿਖੀ ਗਈ ਪੱਤਰੀ, ਗਲਾਤੀਆਂ ਨੂੰ ਲਿਖੀ ਗਈ ਪੱਤਰੀ, ਇਫਸੀਆਂ ਨੂੰ ਲਿਖੀ ਗਈ ਪੱਤਰੀ, ਫਿਲਿੱਪੀਆਂ ਨੂੰ ਲਿਖੀ ਗਈ ਪੱਤਰੀ, ਕੁਲਸੀਆਂ ਨੂੰ ਲਿਖੀ ਗਈ ਪੱਤਰੀ, ਥਿਸਲੋਨੀਕੋ ਨੂੰ ਲਿਖੀ ਗਈ ਪੱਤਰੀ, ਤਿਮੋਥਿਉਸ ਨੂੰ ਲਿਖੀ ਗਈ ਪੱਤਰੀ, ਇਹ ਸਾਰੀਆਂ ਪੱਤਰੀਆਂ ਕਿੰਨੇ ਲਿਖੀਆਂ? ਅਸੀਂ ਵੇਖਦੇ ਹਾਂ ਨਵੇਂ ਨਿਯਮ ਦੇ ਵਿੱਚ ਜੋ 27 ਕਿਤਾਬਾਂ ਹੈ, ਲਗਭਗ ਅੱਧੀਆਂ ਕਿਤਾਬਾਂ ਲਿਖ ਕੇ ਲਗਭਗ ਅਦਭੁਤ ਨਵੇਂ ਨਿਯਮ ਦੀ ਕਿਤਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੱਤਰੀਆਂ ਸਾਨੂੰ ਕਿਹਨੇ ਦਿੱਤੀਆਂ ਹੈ, ਜਾਣਦੇ ਹੋ? ਦੱਸੋ। ਇੱਕ ਸੱਚੇ ਮਨੁੱਖ ਨੇ ਆਪਣੀ ਭਲਾਈ ਦੇ ਦੁਆਰਾ ਜੋ ਕੁਝ ਦਿਖਾਇਆ, ਇੱਕ ਅਦਭੁਤ ਸੇਵਕ ਕੌਣ ਆ? ਸੰਤ ਪੌਲੁਸ। ਉਸੇ ਸੰਤ ਪੌਲੁਸ ਨੇ ਮੈਂ ਕੀ ਕਰਨਾ, ਸਾਰੇ ਮਸੀਹਾਂ ਨੇ ਠੋਕਰ ਮਾਰੀ, ਸਾਰੇ ਸੇਵਕਾਂ ਨੇ ਸ਼ੱਕ ਕੀਤਾ, ਮੈਂ ਕਿਉਂ ਉਹਦੇ ਨਾਲ ਮਿਲਣਾ ਹੈ, ਮੈਂ ਕਿਉਂ ਉਹਦੇ ਨਾਲ ਫਾਲਤੂ ਗੱਲਾਂ ਕਰਨੀਆਂ ਹੈ, ਸੇਵਾ 'ਚ ਇਸਤੇਮਾਲ ਕਰਨਾ। ਅਗਰ ਸੋਚਿਆ ਹੁੰਦਾ ਤਾਂ ਪੌਲੁਸ ਕਦੇ ਵੀ ਇੰਨਾ ਮਹਾਨ ਵਿਅਕਤੀ ਨਾ ਬਣ ਪਾਉਂਦਾ। ਭਲਾਈ ਹਮੇਸ਼ਾ ਨਿਸਵਾਰਥ ਹੁੰਦੀ ਆ। ਮੇਰੇ ਭਰਾਵੋ ਅਤੇ ਭੈਣੋ, ਕੀ ਇਸ ਧਰਤੀ ਤੇ ਸਾਡਾ ਦੁਬਾਰਾ ਆਉਣ ਦਾ ਚਾਂਸ ਹੈ? ਬੋਲੋ ਨਹੀਂ। ਇਸ ਲਈ ਪ੍ਰਭੂ ਦੇ ਦਾਸ ਜੌਨ ਵੈਸਲੀ ਨੇ ਕੀ ਕਿਹਾ ਜਾਣਦੇ ਹੋ? ਜੇ ਮੈਂ ਕੋਈ ਚੰਗੀ ਗੱਲ ਕਹਿ ਸਕਦਾ ਹਾਂ, ਜੇ ਕੁਝ ਹੈ ਤਾਂ, ਜੇ ਮੈਂ ਕੋਈ ਕਰ ਸਕਦਾ ਅਗਰ ਚੰਗਾ ਕੰਮ ਹੈ ਤਾਂ, ਜੇ ਮੈਂ ਕਿਸੇ ਨੂੰ ਉਤਸ਼ਾਹਿਤ ਕਰ ਸਕਦਾ ਹਾਂ ਤਾਂ, ਜੇ ਮੈਂ ਕਿਸੇ ਨੂੰ ਅੱਗੇ ਵਧਾ ਸਕਦਾ ਹਾਂ ਤਾਂ, ਜੇ ਮੈਂ ਕਿਸੇ ਦੀ ਖਬਰ ਲੈ ਸਕਦਾ ਹਾਂ ਤਾਂ, ਜੇ ਕਿਸੇ ਦੀ ਸਹਾਇਤਾ ਕਰ ਸਕਦਾ ਹਾਂ ਤਾਂ, ਇਸ ਧਰਤੀ ਤੇ ਹੀ ਮੈਂ ਕਰ ਸਕਦਾ ਹਾਂ, ਕਿਉਂਕਿ ਸਵਰਗ ਤੇ ਮੈਨੂੰ ਕਰਨ ਦਾ ਮੌਕਾ ਨਹੀਂ ਮਿਲੇਗਾ, ਨਾ ਰਵੇਗਾ, ਕਿਉਂਕਿ ਇਸ ਧਰਤੀ ਤੇ ਹੀ ਜੋ ਕੁਝ ਅਗਰ ਭਲਾਈ ਮੈਂ ਕਰ ਸਕਦਾ ਹਾਂ ਤਾਂ ਮੈਂ ਕਰਾਂਗਾ। ਜ਼ਮੀਨ ਬੀਜਣ ਦੀ ਜਗ੍ਹਾ ਹੈ ਅਤੇ ਸਵਰਗ ਵੱਢਣ ਦੀ ਜਗ੍ਹਾ ਹੈ। ਕਿੰਨੇ ਇਸ ਗੱਲ ਤੇ ਗੌਰ ਕਰਦੇ ਆ, ਇਸ ਨੂੰ ਕਿੰਨੇ ਸਮਝਦੇ ਆ, ਤਾਂ ਪ੍ਰਭੂ ਨਿਸਵਾਰਥ ਤਰੀਕੇ ਨਾਲ ਸਹਾਇਤਾ ਕਰ ਸਕਾਂ। ਐਸਾ ਭਲਾ ਮਨ ਮੈਨੂੰ ਦੇ ਦਿਓ ਪਿਤਾ। ਇਸ ਤਰ੍ਹਾਂ ਪ੍ਰਾਰਥਨਾ ਕਰਨ ਵਾਲਾ ਇਸ ਜਗ੍ਹਾ ਤੇ ਕੋਈ ਹੈ ਤਾਂ ਆਓ ਮਿਲ ਕੇ ਪ੍ਰਾਰਥਨਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਆਤਮਾ ਦੇ ਫਲਾਂ ਦੇ ਵਿੱਚੋਂ ਹੈ ਭਲਾਈ, ਭਲਾ। ਪਿਤਾ, ਬਰਨਬਾਸ ਕਿੰਨਾ ਭਲਾ ਮਨੁੱਖ ਸੀ। ਲਗਭਗ 10 ਸਾਲਾਂ ਤੋਂ ਜਾ ਕੇ ਤਰਸ਼ੁਸ਼ ਦੇ ਵਿੱਚ ਜਾ ਕੇ ਕਿਵੇਂ ਸੇਵਾ ਕਰਨੀ ਆ, ਕਿੱਥੇ ਸੇਵਾ ਕਰਨੀ ਆ, ਕਿੰਨਾ ਵਿਚਕਾਰ ਸੇਵਾ ਕਰਨੀ ਆ, ਨਾ ਜਾਣ ਕੇ ਨਿਰਾਸ਼ ਅਤੇ ਪਰੇਸ਼ਾਨ ਹੋ ਕੇ ਪੌਲੁਸ ਜਦ ਪਰੇਸ਼ਾਨ ਸੀ, ਬਰਨਬਾਸ ਉਹਦੇ ਕੋਲ ਗਿਆ।
ਪਿਆਰ ਕਰਕੇ, ਇੰਨੀ ਦੂਰ ਦੀ ਯਾਤਰਾ ਕਰਕੇ, ਗੱਲਬਾਤ ਕਰਕੇ, ਪਿਆਰ ਦੇ ਨਾਲ ਉਤਸ਼ਾਹਿਤ ਕਰਕੇ ਸੇਵਕਾਈ ਕਰਨ ਦਾ ਉਸ ਨੂੰ ਮੌਕਾ ਦਿੱਤਾ। ਕਿੰਨਾ ਅਦਭੁਤ ਮਨ ਹੈ ਉਸ ਦਾ। ਭਲਾ ਮਨੁੱਖ ਹੈ, ਚੰਗਾ ਮਨੁੱਖ ਹੈ। ਐਸਾ ਮਨ ਮੈਨੂੰ ਵੀ ਦੇ ਦਿਓ, ਸਾਨੂੰ ਵੀ ਦੇ ਦਿਓ ਪਿਤਾ। ਇਸ ਧਰਤੀ ਤੇ ਅਸੀਂ ਜੋ ਸਹਾਇਤਾ ਕਰ ਸਕਦੇ ਹਾਂ, ਐਸਾ ਸਹਾਇਤਾ ਵਾਲਾ ਮਨ ਸਾਨੂੰ ਦੇ ਦਿਓ। ਭਲਾ ਮਨੁੱਖ ਆਪਣੇ ਬਾਰੇ ਨਹੀਂ ਸੋਚਦਾ, ਭਲਾ ਮਨੁੱਖ ਦੂਜੇ ਦੇ ਬਾਰੇ, ਭਲਾਈ ਦੇ ਬਾਰੇ ਸੋਚਦਾ ਹੈ। ਪ੍ਰਭੂ, ਤੁਸੀਂ ਆਪਣੇ ਬਾਰੇ ਨਹੀਂ ਸੋਚਿਆ, ਆਪਣੇ ਪ੍ਰਾਣ ਦੇ ਬਾਰੇ ਨਹੀਂ ਸੋਚਿਆ, ਸਾਡੇ ਬਾਰੇ ਸੋਚਿਆ। ਇਸ ਲਈ ਤੁਸੀਂ ਆਪਣੀ ਜਾਨ ਦੇ ਦਿੱਤੀ, ਸਾਨੂੰ ਬਚਾ ਲਿਆ। ਤੂੰ ਚੰਗਾ ਚਰਵਾਹਾ ਹੈ ਪਿਤਾ। ਤੇਰੀ ਸੰਤਾਨ ਹੋ ਕੇ ਉਹ ਭਲਾਈ ਅਸੀਂ ਵੀ ਕਰ ਸਕੀਏ, ਐਸੀ ਕਿਰਪਾ ਕਰੋ। ਭਲਾਈ ਵੰਡ ਸਕੀਏ, ਭਲੇ ਮਨੁੱਖ ਬਣ ਕੇ ਜੀ ਸਕੀਏ, ਐਸਾ ਅਨੁਗ੍ਰਹਿ ਕਰੋ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।